ਜੇਕਰ ਤੁਸੀਂ ਵੀ ਆਪਣੀ ਦੁਕਾਨ ਦੀ ਵਿਕਰੀ ਵਧਾਉਣਾ ਚਾਹੁੰਦੇ ਜੇ, ਜੇਕਰ ਤੁਸੀਂ ਵੀ ਆਪਣੇ ਗ੍ਰਾਹਕਾਂ ਦੇ ਨਾਲ ਹੋਰ ਜ਼ਿਆਦਾ ਪ੍ਰੇਮ ਵਧਾਉਣਾ ਚਾਹੁੰਦੇ ਜੇ, ਤੁਸੀਂ ਆਪਣੇ ਗ੍ਰਾਹਕਾਂ ਨੂੰ ਗਾਹਕ ਨਾ ਸਮਝੋ, ਉਹਨਾਂ ਨਾਲ ਇੱਕ ਰਿਸ਼ਤਾ ਜੋੜੋ, ਕਿਉਂਕਿ ਜਦੋਂ ਆਪਾਂ ਕਿਸੇ ਨਾਲ ਕੋਈ ਰਿਸ਼ਤਾ ਜੋੜ ਲੈਂਦੇ ਆ, ਉਹ ਰਿਸ਼ਤੇ ਮਜ਼ਬੂਤ ਬਣਦੇ ਆ। ਸੋ ਸਤਿ ਸ਼੍ਰੀ ਅਕਾਲ, ਮੇਰਾ ਨਾਮ ਹੈ ਰਮਨਜੀਤ ਸਿੰਘ, ਤੁਸੀਂ ਦੇਖ ਰਹੇ ਹੋ ਆਪਣਾ ਚੈਨਲ honest gill boy। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਕੁਝ ਖਾਸ ਗੱਲਾਂ ਕਰਨ ਜਾ ਰਹੇ ਹਾਂ, ਜਿਨ੍ਹਾਂ ਗੱਲਾਂ ਕਰਕੇ ਆਪਣੀ ਵਿਕਰੀ ਵੱਧ ਜਾਂਦੀ ਏ। ਕਿਉਂਕਿ ਆਪਾਂ ਹਰ ਇੱਕ ਇਨਸਾਨ ਦਾ ਸੁਪਨਾ ਹੁੰਦਾ ਹੈ ਕਿ ਉਹ ਬਿਜ਼ਨਸਮੈਨ ਬਣੇ, ਉਸਦੀ ਜਿਹੜੀ ਦੁਕਾਨਦਾਰੀ ਜਿਸ ਵੀ ਉਹ ਬਿਜ਼ਨਸ ਦੇ ਵਿੱਚ ਹੈਗਾ ਏ, ਉਹ ਬਹੁਤ ਜ਼ਿਆਦਾ ਵਧੇ। ਪਰ ਉਹ ਕੁਝ ਕਾਰਨ ਹੁੰਦੇ ਆ ਜਿਨ੍ਹਾਂ ਕਰਕੇ ਆਪਣਾ ਬਿਜ਼ਨਸ ਹੈ ਜਿਹੜਾ ਉਹ ਡਾਊਨਫਾਲ ਦੇ ਵਿੱਚ ਜਾਂਦਾ ਏ। ਉਹ ਕਿਹੜੇ ਕਾਰਨ ਹੁੰਦੇ ਆ ਜਿਨ੍ਹਾਂ ਕਾਰਨਾਂ ਨੂੰ ਆਪਾਂ ਆਪਣੇ ਵਿੱਚ ਸੁਧਾਰ ਕਰਕੇ ਆਪਣੇ ਬਿਜ਼ਨਸ ਨੂੰ ਹੋਰ ਅੱਗੇ ਵਧਾ ਸਕਦੇ ਹਾਂ। ਇੱਕ ਗੱਲ ਤੇ ਸੱਚ ਆ ਕਿ ਨਵੇਂ ਗਾਹਕ ਜਿਹੜਾ ਏ ਉਹ ਲੱਭਣਾ ਔਖਾ ਨਹੀਂ, ਪਰ ਜਿਹੜੇ ਗ੍ਰਾਹਕ ਤੁਹਾਡੇ ਕੋਲ ਪਹਿਲਾਂ ਹੈਗੇ ਆ ਉਹਨਾਂ ਨੂੰ ਵਾਪਸ ਮੋੜ ਕੇ ਲਿਆਉਣਾ ਕਿ ਉਹ ਤੁਹਾਡੇ ਕੋਲ ਦੁਬਾਰਾ ਖਰੀਦਦਾਰੀ ਕਰਨ, ਇਹੀ ਸਭ ਤੋਂ ਵੱਡੀ ਕਲਾ ਏ। ਜੇਕਰ ਤੁਸੀਂ ਇਹ ਸਿੱਖ ਗਏ, ਆਪਣੇ ਗ੍ਰਾਹਕਾਂ ਨੂੰ ਉਹਨਾਂ ਦੀ ਜ਼ਰੂਰਤ ਦਾ ਸਮਾਨ ਦੇਣਾ ਸਿੱਖ ਗਏ, ਤਾਂ ਤੁਹਾਡਾ ਬਿਜ਼ਨਸ ਬਹੁਤ ਜ਼ਿਆਦੀਆਂ ਵੱਡੀਆਂ ਉਚਾਈਆਂ 'ਤੇ ਪਹੁੰਚ ਜਾਵੇਗਾ। ਜਿਸ ਦੇ ਵਿੱਚ ਨੰਬਰ 1 ਤੇ ਆਉਂਦਾ, ਗਾਹਕ ਨੂੰ ਖਾਸ ਮਹਿਸੂਸ ਕਰਾਓ। ਗਾਹਕ ਪੈਸੇ ਨਾਲ ਨਹੀਂ, ਇੱਜ਼ਤ ਨਾਲ ਬਣਦਾ ਏ। ਜਦੋਂ ਤੁਸੀਂ ਗਾਹਕ ਨੂੰ ਉਹਨਾਂ ਦੇ ਨਾਮ ਨਾਲ ਬੁਲਾਉਂਦੇ ਜੇ, ਤਾਂ ਉਹਨਾਂ ਦੀ ਪਸੰਦ ਦਾ ਖਿਆਲ ਰੱਖਦੇ ਜੇ, ਤਾਂ ਉਹਨਾਂ ਨੂੰ ਬੋਲਦੇ ਜੇ, ਤੁਸੀਂ ਪਹਿਲਾਂ ਵੀ ਆਏ ਸੀ, ਮੈਂ ਤੁਹਾਨੂੰ ਚੰਗਾ ਸਮਾਨ ਦਿੱਤਾ ਹੈ, ਤੁਸੀਂ ਦੁਬਾਰਾ ਮੇਰੇ ਕੋਲ ਆਏ ਜੇ, ਮੈਂ ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗਾ। ਕਿਉਂਕਿ ਲੋਕੀ ਉੱਥੇ ਹੀ ਵਾਰ-ਵਾਰ ਜਾਣਾ ਪਸੰਦ ਕਰਦੇ ਆ ਜਿੱਥੇ ਉਹਨਾਂ ਦੀ ਪਸੰਦ ਦਾ ਤੇ ਇੱਜ਼ਤ ਦਾ ਖਾਸ ਖਿਆਲ ਰੱਖਿਆ ਜਾਂਦਾ ਹੈ। ਨੰਬਰ 2 ਤੇ ਆ ਜਾਂਦਾ ਹੈ, ਗਾਹਕ ਦਾ ਭਰੋਸਾ ਬਣਾਓ। ਭਰੋਸਾ ਬਣਾਉਣ ਦਾ ਸੌਖਾ ਤਰੀਕਾ ਸਭ ਤੋਂ ਹੈਗਾ ਹੈ, ਗਾਹਕ ਨੂੰ ਇਹ ਹਮੇਸ਼ਾ ਦੱਸੋ ਕਿ ਤੁਸੀਂ ਉਸ ਦੇ ਨਾਲ ਧੋਖਾ ਕਦੇ ਵੀ ਨਹੀਂ ਕਰੋਗੇ। ਕਿਉਂਕਿ ਜਦੋਂ ਆਪਾਂ ਗ੍ਰਾਹਕ ਦੇ ਉੱਪਰ ਭਰੋਸਾ ਕਰਦੇ ਹਾਂ ਤੇ ਗ੍ਰਾਹਕ ਆਪਣੇ ਉੱਤੇ ਭਰੋਸਾ ਕਰਦਾ, ਉਸ ਵਿੱਚ ਧੋਖੇ ਦੀ 0.0% ਵੀ ਗੁੰਜਾਇਸ਼ ਨਹੀਂ ਚਾਹੀਦੀ। ਤੁਹਾਡਾ ਤੁਹਾਡੇ ਕਸਟਮਰ ਦੇ ਨਾਲ ਬਹੁਤ ਵੱਡਾ ਭਰੋਸਾ ਹੋਣਾ ਚਾਹੀਦਾ ਹੈ। ਤੁਸੀਂ ਉਸ ਨੂੰ ਕਹੋ ਕਿ ਮੇਰੇ ਕੋਲ ਦੋ ਚੀਜ਼ਾਂ ਹੈ, ਇੱਕ ਮਹਿੰਗੀ ਆ, ਇੱਕ ਸਸਤੀ ਆ, ਪਰ ਮੈਂ ਤੁਹਾਨੂੰ ਉਹ ਚੀਜ਼ ਦੇਵਾਂਗਾ ਜਿਸ ਨਾਲ ਤੁਹਾਡੇ ਮਿਹਨਤ ਦੇ ਪੈਸੇ ਖਰਾਬ ਨਾ ਹੋਣ। ਇਹ ਗੱਲ ਸੁਣਨ ਤੋਂ ਬਾਅਦ 'ਚ ਗ੍ਰਾਹਕ ਆਪਣੇ ਆਪ ਹੀ ਤੁਹਾਡੇ ਉੱਤੇ ਭਰੋਸਾ ਕਰਨਾ ਸ਼ੁਰੂ ਕਰ ਦੇਵੇਗਾ ਤੇ ਉਹ ਤੁਹਾਡਾ ਪੱਕੇ ਤੌਰ ਤੇ ਗ੍ਰਾਹਕ ਬਣ ਜਾਊਗਾ। 3, ਖਰੀਦ ਤੋਂ ਬਾਅਦ ਇੱਕ ਛੋਟੀ ਜਿਹੀ ਫਿਕਰਮੰਦੀ। ਬਿਕਰੀ ਖਰੀਦ ਤੋਂ ਖਤਮ ਨਹੀਂ ਹੁੰਦੀ, ਉਹ ਸੱਚੀ ਵਿਕਰੀ ਖਰੀਦ ਤੋਂ ਬਾਅਦ ਸ਼ੁਰੂ ਹੁੰਦੀ ਹੈ। ਗਾਹਕ ਨੂੰ ਇੱਕ ਦਿਨ ਬਾਅਦ ਸੁਨੇਹਾ ਭੇਜੋ, ਵਸਤੂ ਕਿਵੇਂ ਲੱਗੀ। ਵੇਖੋ, ਜਦੋਂ ਤੁਹਾਡੇ ਤੋਂ ਗ੍ਰਾਹਕ ਕੋਈ ਚੀਜ਼ ਲੈ ਗਿਆ ਤਾਂ ਤੁਸੀਂ ਉਸ ਤੋਂ ਫੀਡਬੈਕ ਜ਼ਰੂਰ ਲਓ। ਉਹਨੂੰ ਪੁੱਛੋ ਕਿ ਤੁਹਾਨੂੰ ਮੇਰੀ ਚੀਜ਼ ਕਿਸ ਤਰ੍ਹਾਂ ਲੱਗੀ ਆ, ਜੇ ਕੋਈ ਸਮੱਸਿਆ ਹੈਗੀ ਆ ਤਾਂ ਤੁਸੀਂ ਮੈਨੂੰ ਦੱਸ ਸਕਦੇ ਜੇ, ਮੈਂ ਉਸ ਸਮੱਸਿਆ ਦਾ ਹੱਲ ਕਰ ਸਕਦਾ ਹਾਂ। ਇਸ ਤਰ੍ਹਾਂ ਕਹਿਣ ਨਾਲ ਗਾਹਕ ਹਮੇਸ਼ਾ ਲਈ ਤੁਹਾਡਾ ਵਫਾਦਾਰ ਬਣ ਜਾਊਗਾ। ਨੰਬਰ 4 ਤੇ ਆ ਜਾਂਦਾ, ਗਾਹਕ ਨੂੰ ਖਰੀਦਣ ਦਾ ਕਾਰਨ ਦਿਓ। ਲੋਕ ਜ਼ਰੂਰਤ ਨਹੀਂ, ਭਾਵਨਾ ਨਾਲ ਖਰੀਦਦੇ ਨੇ। ਤੁਸੀਂ ਕਹੋ, ਇਹ ਚੀਜ਼ ਤੁਹਾਡਾ ਸਮਾਂ ਬਚਾਵੇਗੀ, ਇਹ ਤੁਹਾਡਾ ਕੰਮ ਆਸਾਨ ਕਰੇਗੀ, ਇਹ ਲੰਮੇ ਸਮੇਂ ਤੱਕ ਚੱਲੇਗੀ। ਜਦ ਗਾਹਕ ਨੂੰ ਲੱਗੇਗਾ ਕਿ ਇਹ ਚੀਜ਼ ਉਸ ਦੀ ਜ਼ਿੰਦਗੀ ਸੁਧਾਰੇਗੀ, ਉਹ ਮੁੜ ਆਵੇਗਾ, ਵਾਰ-ਵਾਰ ਆਵੇਗਾ। ਨੰਬਰ 5 ਤੇ ਆ ਜਾਂਦਾ ਛੋਟੀ ਜਿਹੀ ਖਾਸ ਪੇਸ਼ਕਸ਼। ਕਦੇ-ਕਦੇ ਪੁਰਾਣੇ ਗਾਹਕਾਂ ਲਈ ਇਹ ਬੋਲ ਦਿਓ, ਤੁਸੀਂ ਮੇਰੇ ਪੁਰਾਣੇ ਗਾਹਕ ਹੋ, ਤੁਹਾਡੇ ਲਈ ਇੱਕ ਛੋਟੀ ਜਿਹੀ ਰਾਹਤ, ਇੱਕ ਛੂਟ ਸਿਰਫ ਤੁਹਾਡੇ ਲਈ। ਜਦੋਂ ਪੁਰਾਣੇ ਗ੍ਰਾਹਕ ਤੁਹਾਡੇ ਕੋਲ ਆਉਂਦੇ ਆ ਤਾਂ ਤੁਸੀਂ ਉਹਨਾਂ ਨੂੰ ਸਪੈਸ਼ਲ ਡਿਸਕਾਊਂਟ ਜ਼ਰੂਰ ਦਿਓ। ਇਸ ਦੇ ਨਾਲ ਉਹਨਾਂ ਦੇ ਵਿੱਚ ਹੋਰ ਜ਼ਿਆਦਾ ਭਾਵਨਾ ਜਾਗਦੀ ਕਿ ਉਹ ਤੁਹਾਡੇ ਕੋਲ ਆਉਣ ਤੇ ਤੁਹਾਡੀਆਂ ਚੀਜ਼ਾਂ ਨੂੰ ਖਰੀਦਣ, ਕਿਉਂਕਿ ਗਾਹਕ ਨੂੰ ਜਦ ਲੱਗੇਗਾ ਕਿ ਉਹ ਵੱਖਰਾ ਹੈ, ਉਹ ਕਦੇ ਵੀ ਤੁਹਾਡੀ ਦੁਕਾਨ ਨਹੀਂ ਛੱਡੇਗਾ। ਯਾਦ ਰੱਖੋ, ਵਿਕਰੀ ਚੀਜ਼ ਨਾਲ ਨਹੀਂ, ਵਿਹਾਰ ਨਾਲ ਹੁੰਦੀ ਹੈ। ਗਾਹਕ ਨੂੰ ਮਹੱਤਵ ਦਿਓ, ਸੱਚੀ ਗੱਲ ਦੱਸੋ ਤੇ ਖਰੀਦ ਤੋਂ ਬਾਅਦ ਵੀ ਉਸ ਦੇ ਨਾਲ ਖੜੇ ਰਹੋ। ਗਾਹਕ ਕਦੇ ਵੀ ਤੁਹਾਡਾ ਹੱਥ ਨਹੀਂ ਛੱਡੂਗਾ। ਹੁਣ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਤੁਹਾਡਾ ਤੁਹਾਡੇ ਗ੍ਰਾਹਕਾਂ ਨਾਲ ਕਿਸ ਤਰ੍ਹਾਂ ਦਾ ਸੰਬੰਧ ਹੈ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸੋ।